ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਧੁੱਪਾਂ ਨਿਕਲ ਆਈ ਐਨ ਵਧੀਆ, ਅੱਜ ਮੌਸਮ ਸਾਫ਼ ਹੋ ਗਿਆ। ਚਲੋ ਪ੍ਰੋਗਰਾਮ ਵਧੀਆ ਹੋ ਜੂ ਉੱਧਰ ਵੀ ਵਿਆਹ ਦਾ। ਬਾਕੀ ਐਨ ਰੱਬ ਨੇ ਵਧੀਆ ਕਰਤਾ ਅੱਜ। ਚਲੋ ਹੁਣ ਚੱਲੇ ਤੇ ਰੋਪੜ। ਮੈਂ ਕਿਹਾ ਵੀ ਅੱਜ ਫੋਨ ਆਇਆ ਤਾ ਉਹਦਾ, ਕਹਿੰਦੇ ਨੰਬਰ ਪਲੇਟ ਲਵਾ ਲੈ ਜਾਓ ਗੱਡੀ ਨੂੰ, ਕਿਤੇ ਜਾਣ ਆਉਣ ਤੇ ਵੀ ਔਖੇ। ਤੇ ਉਦਣ ਹਰਿਆਣੇ ਜਾਣਾ ਤਾਂ ਹਰਿਆਣੇ ਨਹੀਂ ਜਾ ਹੋਇਆ ਕਿਉਂਕਿ ਨੰਬਰ ਪਲੇਟ ਨਹੀਂ ਤੀ। ਭਲਵਾਨ ਕਹਿੰਦਾ ਇਹਦਾ ਚਲਾਨ ਆ। ਮੈਂ ਕਿਹਾ ਚੱਲ ਫਿਰ ਭਾਈ, ਕਾਹਨੂੰ ਜਾਣਾ ਜੇ ਚਲਾਨ ਆ ਹੁਣ। ਤਾਂ ਫਿਰ ਹੁਣ ਅੱਜ ਨੰਬਰ ਪਲੇਟ ਲਾਉਣ ਚੱਲੇ ਆ। ਹੁਣ ਮੈਂ ਲਵਾ ਲਈ ਆ, ਨਾਲੇ ਹੋਰ ਕਹਿੰਦੇ ਇੱਕ ਦੋ ਚੀਜ਼ਾਂ ਲਵਾ ਕੇ ਲਿਆਉਣੀਆਂ। ਮੈਂ ਚੱਲ ਠੀਕ ਆ ਭਾਈ, ਜਿਹੜੀਆਂ ਲਾਉਣੀਆਂ ਦੇਖਦੇ ਆ ਬਾਕੀ। ਚਲੋ ਚੱਲਦੇ ਆ ਜੀ ਫਿਰ ਹੁਣ। ਉਹ ਆਏਂ ਆ ਵੀ ਮੌਸਮ ਅੱਜ ਬਹੁਤ ਵਧੀਆ, ਪਤੰਗ ਉਡਾਉਣ ਦੀ ਤਿਆਰੀ ਲੱਗ ਗਏ ਕਰਨ ਨਿਆਣੇ, ਪਰ ਬੱਦਲਵਾਈ ਫੇਰ ਵੀ ਹੈਗੀ ਵਿੱਚ ਥੋੜ੍ਹੀ ਜਿਹੀ। ਆ ਵੀ ਭਲਵਾਨ, ਕਿੱਦਾਂ?
ਸਤਿ ਸ਼੍ਰੀ ਅਕਾਲ ਜੀ।
ਅੱਜ ਜਗਦੀਪ ਸੇਠ ਵੀ ਬੈਠਿਆ ਬਾਈ ਗੱਡੀ 'ਚ। ਹਾਂ, ਹੋਰ ਫਿਰ?
ਵਧੀਆ ਜੀ, ਵਧੀਆ।
ਮੈਂ ਲਵਾ ਲਈ ਜੀ ਨੰਬਰ ਪਲੇਟ ਬਿਨਾਂ ਔਖੇ, ਭਲਵਾਨ ਉਦੋਂ ਕਹਿੰਦਾ ਜਾ ਨਹੀਂ ਹੋਣਾ।
ਉਹ ਤਾਂ ਹੈ, ਉਹ ਫਿਰ ਬਾਹਰ ਤਾਂ
ਨਹੀਂ, ਅਸੀਂ ਸੋਹਣਾ ਹਰਿਆਣੇ ਘੁੰਮੇ ਆਉਣਾ ਤਾਂ ਉਦੋਂ ਯਾਰ ਮੂਡ ਬਣਾਇਆ ਪਤਾ।
ਹਾਂ।
ਸ਼ਾਮ ਨੂੰ ਇਹਨੇ ਕੈਂਸਲ ਕਰਤਾ, ਕਹਿੰਦਾ ਨਾ ਨਾ ਚਲਾਨ ਹੋ ਜੂ ਚੰਡੀਗੜ੍ਹ ਕਿ ਨਹੀਂ।
ਉਹ ਕਿਆ ਪਤਾ ਸਾਲਾ।
ਮੈਂ ਫਿਰ ਰਹਿਣ ਦੇ ਭਾਈ ਜੇ ਚਲਾਨ।
ਟੈਂਪਰੇਰੀ ਲੱਗ ਜਾਂਦੀ ਹੈ ਨਾ, ਜਾਂ ਤਾਂ ਉਹ ਲਵਾਈਆਂ ਵੇ ਹੁਣ।
ਚੱਲ ਦੇਖਦੇ ਆ। ਭੁਆਈ ਚੱਲਦੀ ਇੱਧਰ।
ਆਈ ਤਾਂ ਜਾਂਦੀ, ਉਹਦਾ ਖੜਾ ਕੇ ਜਾਣੇ ਵਾਲਾ ਕੰਮ ਹੈ ਇਹਦਾ।
ਲੈ ਬਈ, ਆ ਗਈ ਨੰਬਰ ਪਲੇਟ ਭਲਵਾਨ।
ਲੱਗੇ ਦੇ ਦਿਖਾਈ ਹੁਣ।
ਹੈਂ? ਨਾ ਲੱਗੇ ਤੇ ਦਿਖਾਈ ਦੇਣੀ।
ਜਿਹੜਾ 0001 ਨੰਬਰ ਲਿਆ।
ਹਾਂ ਹਾਂ ਹਾਂ, 0001। ਉਹਦੇ ਗੱਲ ਸਾਫ਼ ਹੁੰਦੀ ਆ, ਇਹ ਕੀ ਕਰਦੇ ਆ ਉਹ?
ਉਹ ਲਾਉਂਦੇ ਆ।
Powder cream.
ਹਾਂ।
ਚੱਲ, ਗੱਡੀ ਉਹ ਗੱਡੀ ਚੱਕੀ ਪਈ ਆ ਇੱਧਰ ਉੱਪਰ। ਉਹ ਆ ਜਾ, ਤੇਰੇ ਬਿਨਾਂ ਨਹੀਂ ਪੂਰੇ ਪੈਣੇ ਹੈਗੇ। ਆ ਜਾ, ਆ ਜਾ।
ਆ ਗਿਆ, ਆ ਗਿਆ।
ਹਾਂ।
ਸਤਿ ਸ਼੍ਰੀ ਅਕਾਲ ਜੀ।
ਹੋਰ?
ਵਧੀਆ ਵੀਰੇ।
ਵਧੀਆ ਹੈ ਨਾ? ਓਕੇ।
ਹਾਂ ਹਾਂ, ਬਹੁਤ ਵਧੀਆ ਜੀ। ਠੀਕ ਠਾਕ।
ਹਾਂ ਠੀਕ। ਲਵਾ ਦੇ ਅਸੈਸਰੀ ਜੀ ਹੁਣ ਜਿਹੜੀ ਹੈਗੀ ਆ।
ਹਾਂ ਹਾਂ, ਰੇਟ ਵਾਈਜ਼ ਲਵਾ ਦੇਣੇ ਆ।
ਹਾਂ, ਨਹੀਂ ਫਿਰ ਦੇਖ।
ਉਹ ਲੈ ਆਇਆ ਮੁੰਡਾ, ਪਲੇਟਾਂ ਲਾ ਦੇਣੀਆਂ।
ਅਸੀਂ ਰਿਕਾਰਡ ਕਰ ਲਿਆ, ਹੁਣ ਤਾਂ ਆਪਣੀ ਲਵਾ ਦਿੰਦੇ ਆ।
ਹੈਂ, ਨਾ ਨਾ, ਲਵਾ ਦੇਣੀ। ਉਹ ਆ ਗਿਆ ਪਲੇਟ।
ਉਹ ਦੇਖ ਕੇ ਲੁਕ ਗਿਆ।
ਦੇਖ ਕੇ ਲੁਕ ਗਿਆ ਵੀ ਉਹਦੀ ਕੰਮ ਨਹੀਂ ਨਾ ਹੈਗਾ।
ਚੱਲ ਠੀਕ ਆ।
ਠੀਕ ਆ, ਠੀਕ ਆ।
ਭਲਵਾਨ, ਮੈਂ ਵਧੀਆ ਲੱਗਦੇ ਆ ਹਨਾ?
ਠੀਕ ਆ, ਮਾੜਾ ਮੋਟਾ ਹਿੱਸਾ ਖੁੱਲ ਜਾਂਦਾ।
ਸ਼ੀਸ਼ਾ ਖੁੱਲ ਜਾਂਦਾ, ਨਹੀਂ ਗਰਦ ਗੁਰਦ ਜਾਈ ਜਾਂਦੀ ਅੰਦਰ। ਰਹਿ ਗਏ ਹੁਣ ਆਹ ਰਹਿ ਲੈਣ ਗਿਆ ਵਾ, ਇੱਕ ਪੀਸ ਘਟ ਗਿਆ ਤਾਂ ਕਹਿੰਦਾ ਪਤਾ ਨਹੀਂ ਕਿਆ ਹੋਇਆ। ਚੱਲ ਬਾਕੀ ਲਾਤੇ। ਇੱਧਰ ਵਾਸ਼ਿੰਗ ਚੱਲਦੀ, ਕੋਟਿੰਗ ਚੱਲਦੀ ਇੱਧਰ ਵੈਨਿਊ ਦੀ।
ਆ ਵੀ ਖੋਲੂਗਾ ਕਿ ਕੀ ਆਊਗਾ ਨਾ, ਆ ਵੀ ਨਾ ਪਟੂਗਾ ਕਿ
ਉਹੀ ਚੀਜ਼ ਹੈ ਕਿ ਅਲੱਗ ਆ ਇਹ?
ਕਿਹੜੇ? ਉਹੀ ਹੈ, ਸੇਮ ਹੀ ਆ।
ਬਾਬਾ ਲਾ ਦੇ ਫਿਰ ਤਾਂ ਲੱਗਿਆ ਵਾ ਜੀ। ਕਿੰਨਾ ਦਾ ਬਿੱਲ ਲਿਖਿਆ ਵਾ?
ਬਿੱਲ ਤਾਂ ਇਹਦਾ ਕਿਆ ਹੋਣਾ, ਇਹਦਾ ਊਂ ਲਿਖਿਆ ਵਾ ਇੰਸਟਾਲੇਸ਼ਨ।
ਅੱਛਾ ਨਾ, ਰੇਟ ਤਾਂ ਹੋਊਗਾ ਉਹਦੇ 'ਤੇ ਲਿਖਿਆ ਵਾ। ਉਹ ਦੇਖ, 301 ਰੁਪਏ ਲਿਖਿਆ ਵਾ। 301। ਨਹੀਂ ਲਾ। ਕਿਆ ਇਹ ਚੀਜ਼ ਕੰਪਨੀ ਨੂੰ ਪੈਣੀ ਚਾਹੀਦੀ ਆ, ਹੁਣ ਲਾਈ ਜਾਓ ਬਾਅਦ ਵਿੱਚ ਲਿਬੜੇ ਵੇ ਵੀ ਫਸਟ ਟਾਈਮ ਲਾ ਕੇ ਦੋ ਚੀਜ਼ਾਂ। ਕਿਆ ਤਿੰਨ, ਉਹੀ ਕਹਿੰਦਾ 300 ਰੁਪਏ ਦੀ ਆ, ਨਹੀਂ ਫਿਰ ਗੱਡੀ ਲਿਬੜਦੀ ਆ।
ਇਹ ਅਗਲੇ ਬਾਹਰ ਲਵਾਉਂਦੇ ਆ, ਜਿਹਨੇ ਮੋਡੀਫਿਕੇਸ਼ਨ ਕਰਾਉਣੀ ਆ।
ਉਹ ਬਾਅਦ ਚ ਖੋਲ ਲਵੇ ਅਗਲਾ, ਖੋਲ ਕੇ ਰੱਖ ਲਾ।
ਦੂਰ ਅਗਲੇ ਨੇ ਸਰਾਖ ਕਢਾਉਣਾ।
ਲੈ ਬੱਸ ਕਰ। ਭਲਵਾਨ ਸਾਰਾ ਕੁਝ ਕਰਿਆ ਵਾ ਪਹਿਲਾਂ ਹੀ, ਸਰਾਖ ਪਹਿਲਾਂ ਹੀ ਨਿਕਲੇ ਵੇ ਆ, ਉਹਨੇ ਨਟੇ ਕਸੇ ਆ ਬਸ। ਆ ਦੇਖ ਲੈ, ਨਟ ਕਸਣੇ ਇਕੱਲੇ, ਬਾਕੀ ਤਾਂ ਸਾਰਾ ਕੁਝ ਹੈਗਾ ਹੀ ਆ। ਉਹ ਦੇਖ, ਉੱਥੀ ਤੇ ਨਟ ਖੋਲਿਆ, ਉੱਥੀ ਕੱਸਤਾ। ਚੱਲ ਜਿੱਕਣਾ ਮਨਜ਼ੂਰ ਆ ਭਾਈ ਕੰਪਨੀ ਵਾਲਿਆਂ ਨੂੰ ਕਹੇ। ਭਲਵਾਨ ਲਿਜਾਏ ਰੋਪੜ ਹੈ। ਆਹ ਪਤਾ ਨਹੀਂ ਕੰਪਨੀ ਵਾਲੇ ਕਿਆ, ਦੇਖ ਲੈ ਹੈ ਸਿਸਟਮ ਇਹਨਾਂ ਦਾ। ਉਹ ਜੇ ਪਤਾ ਹੁੰਦਾ ਉਦੋਂ ਗੈਲ ਲਿਆਉਣੇ ਤੇ, ਹੁਣ ਬਾਅਦ ਚ ਉਹਦੇ ਗਾਣੇ ਮੁੱਕਰਨੇ ਵਾਲਾ ਕੰਮ ਹੋ ਗਿਆ।
ਆ ਥੱਲੇ ਵਾਲੀ ਪੱਟੀ ਲੱਗਦੀ ਜਿਹੜੀ।
ਜਿਹੜੀ ਪੱਟੀ ਲੱਗਦੀ ਆ 6000 ਰੁਪਏ ਦੀ ਆ।
ਹਾਂ, 3200 ਦੀ ਇੱਕ।
ਉਹੀ 6400 ਦੀ ਹੋ ਗਈਆਂ ਦੋਹੇ।
ਉਦੋਂ ਰਹਿ ਗਈ ਸਾਡੀ ਅਸੈਸਰੀ ਚ, ਮਿਸ ਕਰ ਗਏ।
ਸਾਨੂੰ ਪਤਾ ਨਹੀਂ ਤਾਂ ਨਾ, ਜਿਹੜੀ ਚੀਜ਼ ਸਾਨੂੰ ਪਤਾ ਤਾਂ ਉਹ ਤਾਂ ਅਸੀਂ ਕਰ ਲਈ ਰੌਲਾ ਪਾ ਕੇ, ਇਹ ਅਸੈਸਰੀ ਦਾ ਪਤਾ ਨਹੀਂ ਤਾਂ।
ਚੱਲ ਦੇਖਦੇ ਹਾਂ ਬਾਹਰ ਲਵਾ।
ਅੱਜ ਪੱਛੋਂ ਚੱਲ ਪਈ ਹੂੰ, ਮੌਸਮ ਦਾ ਫਰਕ ਪੈ ਗਿਆ। ਬਾਕੀ ਹੁਣ ਚੰਡੀਗੜ੍ਹ ਜਾ ਕੇ ਪਵਾ ਕੇ ਲਿਆਉਂਗੇ, ਉਰੇ ਤਾਂ ਮਹਿੰਗਾ ਸਮਾਨ ਆ ਕਹਿੰਦੇ।
ਹਾਂ, ਸੀਟ ਕਵਰ ਵੀ ਮਹਿੰਗੇ ਨੇ ਉਰੇ ਤਾਂ।
ਚੱਲ ਦੇਖ ਲੈਂਦੇ ਆ ਚੰਡੀਗੜ੍ਹ ਸਸਤਾ ਮਹਿੰਗਾ।
ਉਨਾ ਹੀ ਤੇਲ ਲੱਗ ਜਾਣਾ, ਉੱਥੇ ਹੀ ਕੰਮ ਚੱਲੇ ਜਾਣਾ। ਬਸ ਐ ਵਹਿਮ ਜਿਹਾ ਹੁੰਦਾ ਬੰਦੇ ਨੂੰ।
ਹਾਂ, ਵਹਿਮ ਦਾ।
ਉੱਥੇ ਵੈਰਾਈਟੀ ਜ਼ਿਆਦਾ ਹੈ।
ਹਾਂ, ਇਹ ਤਾਂ ਹੈ, ਇਹਦੇ ਕੋਲ ਚਾਰ ਕਲਰ ਤੇ ਚਾਰ ਤਰ੍ਹਾਂ ਦਾ ਤਾਂ ਮੈਟ। ਉੱਥੇ ਆਈ ਆ ਵੀ ਤੇਰੇ ਮੂਹਰੇ 10 15 ਤਰ੍ਹਾਂ ਦੇ ਮਾਰਨੇ ਭਗਾ ਕੇ ਬੰਦਾ ਕਨਫਿਊਜ਼ ਹੋ ਜਾਂਦਾ ਵੀ ਉੱਥੇ ਹੁਣ ਉਰੇ 3500 ਤੋਂ ਸ਼ੁਰੂ ਕਰਿਆ ਇਹਨੇ, 3500, 4500, ਉਤੇ ਬਾਅਦ 8000, 9000, ਬਸ ਚਾਰ ਆਈਟਮਾਂ ਦੀਆਂ। ਉੱਥੇ ਤੇਰੇ ਕੋਲ 3500, 45, 55 ਸਿਰੇ ਤੱਕ ਗਿਣਾ ਦੇਣੇ ਉਹਨਾਂ ਨੇ। ਬੰਦਾ ਉਹ 'ਚ ਗੱਬੇ 'ਚ ਦੇਖ ਕੇ ਪਾ ਲੈਂਦਾ, ਨਾ ਮਹਿੰਗਾ ਨਾ ਸਸਤਾ ਹੈ। ਔਰ ਇਹਨੇ ਕਨਫਿਊਜ਼ ਕਰਿਆ ਵੀ ਜ਼ਿਆਦਾ ਜਮਾਂ ਹੀ ਥੱਲੇ ਆ 35, 4000, ਜਾਂ 8, 9000 ਜਮਾਂ ਹੀ ਉੱਪਰ ਆ, ਵੀ ਬਹੁਤਾ ਹੀ ਮਹਿੰਗਾ ਏ।
10,000।
ਪਤੰਗ ਉੱਡਦੇ ਆ ਬਾਈ ਅੱਜ।
ਮੌਸਮ ਤਾਂ ਨਹੀਂ ਸਾਫ਼ ਹੋਇਆ।
ਮੌਸਮ ਨਹੀਂ ਸਾਫ਼ ਹੋਇਆ, ਉਹ ਪਤੰਗ ਉੱਡਦੇ ਆ, ਪਰ ਅਸਲੀ ਬਸੰਤ ਕੱਲ੍ਹ ਨੂੰ ਮਨਾਉਣੀ, ਨਿਆਣੇ ਕਹਿੰਦੇ ਕੱਲ੍ਹ ਨੂੰ ਛੁੱਟੀ, ਅੱਜ ਸਕੂਲ ਚਲੇ ਗਏ ਨਾ।
ਐਤਵਾਰ ਆ ਕੱਲ੍ਹ ਨੂੰ।
ਚੱਲ ਪਾਣੀ ਜਿਹਾ ਮਾਰ ਕੇ ਅੰਦਰ ਲਾ ਦਈਏ ਹੁਣ ਇਹਨੂੰ।
ਨੰਬਰ ਪਲੇਟ ਲਵਾਤੀ ਗਿਆ। ਹੁਣ ਨਿਬੜ ਗਿਆ ਕੰਮ, ਜਿੱਧਰ ਮਰਜ਼ੀ ਜਾਓ ਆਪਣਾ, ਕੋਈ ਚੱਕਰ ਨਹੀਂ।
ਮੈਂ ਤਾਂ ਕਿਹਾ ਤਾ ਭਾਈ ਜੀ 0001 ਲੈ ਲਾ।
ਆ ਬਸ ਕਰੋ, 0001।
ਜਦ ਫੋਨ ਦਾ ਨੰਬਰ ਲਿਆ ਵਾ।
ਫੋਨ ਦਾ ਨੰਬਰ ਤਾਂ ਸਸਤਾ ਮਿਲ ਗਿਆ, ਇਹ ਥੋੜੋ ਮਿਲਣਾ।
ਜਦ ਪੁੱਛਦਾ ਨਹੀਂ ਸੀਗਾ ਜਦ।
ਫੋਨ ਦੇ ਨੰਬਰ ਨੂੰ ਕਿਹੜਾ ਪੁੱਛਦਾ ਤਾ ਜਦ? ਸਾਰੀ ਤਾਂ ਜ਼ੀਰੋ ਵਾਲੇ, ਤਾਂ ਹੀ ਤਾਂ ਬਾਪੂ ਕੋਲ ਵੀ ਉਹਦੇ ਗਾਣੇ ਜਾਂ ਪੁੱਛਦਾ ਨਹੀਂ ਤਾਂ ਕੋਈ। ਜਦ ਤਾਂ ਸਾਰੀ 100-200 ਰੁਪਈਏ ਚ ਲੈ ਲਏ ਨੰਬਰ ਇਹ 2010-12 ਚ। ਫੇਰ ਹੁਣ ਲੈ ਕੇ ਦੇਖੀ ਤੂੰ।
ਹੁਣ ਨਹੀਂ ਮਿਲਦਾ।
ਫੇਰ ਚੱਲ। ਉਹ ਕਿੱਦਾਂ ਪ੍ਰਧਾਨ?
ਠੀਕ ਹੈ ਜੀ।
ਕਾਹਦੀਆਂ ਮਿੰਨਤਾਂ ਕਰਦਾ ਇਹਦੀਆਂ?
ਮੈਨੂੰ ਕਹਿੰਦਾ ਚਮਕੌਰ ਸਾਹਿਬ ਨੂੰ ਚੱਲੀਏ।
ਫੇਰ ਇਹ ਕਿਆ ਕਹਿੰਦਾ?
ਕਹਿੰਦਾ ਵੀ ਮੈਂ ਕੱਖਾਂ ਜਾਣਾ।
ਹਾਂ।
ਮੈਂ ਕਿਹਾ ਕੱਲ ਨੂੰ ਵੱਢ ਲਈ, ਠੰਡ ਆ।
ਕੱਲ ਨੂੰ ਜਿਹੜਾ ਦੋ ਵਿਆਹ ਹੈਗਾ ਬਾਈ।
ਵਿਆਹ ਮੈਂ ਕੱਖ ਵੱਢ ਕੇ ਦੇ ਕੇ ਆਉਂਦੇ ਨੇ।
ਹਾਂ। ਹੋਰ ਕੀ ਪਤਾ ਸੀ, ਚੱਲ ਚਮਕੌਰ ਸਾਹਿਬ ਨੂੰ ਚੱਲੀਏ।
ਹੋਰ ਐਂ ਠੰਡ ਬਹੁਤ ਆ।
ਬਰਗਰ ਖਿਲਾਊਂਗਾ ਇੱਕ।
ਬਰਗਰ ਨੇ ਕਾਲਜੇ ਵਿੱਚ ਤੇਜ਼ਾਬ ਬਣਾਇਆ ਪਿਆ।
ਬਰਗਰ ਨੇ। ਹੈਂ?
ਤੈਨੂੰ ਖਿਲਾਉਣੇ ਅੱਜ। ਜਿੰਨੇ ਤੈਂ ਖਾਧੇ ਉਨੇ ਪਕੌੜੇ ਆਪਾਂ ਨੇ ਦੋਹਾਂ ਨੇ ਖਾਣੇ ਕੱਲ ਅੱਜ।
ਸ਼ਰਤ ਲਾ ਕੇ ਪਕੌੜੇ ਦੋਹੇ।
ਕਾਹਨੂੰ ਪੰਗੇ ਪਾਉਣੇ ਭੋਲੂ।
ਉਦੋਂ ਨਾ ਡਾਕਟਰ ਤੇ ਲੁਕੇ ਨਾਲੇ ਨਾਲੇ ਪਕੌੜੇ ਖਾਵੇ।
ਆਹੋ।
ਆਹੋ।
ਕਿਹਦਾ ਵਿਆਹ ਦਾ ਉਹ?
ਭੋਲੂ ਚਲੇ ਗਿਆ, ਡਾਕਟਰ ਨੂੰ ਕਹਿੰਦਾ ਵੀ ਤੂੰ ਇਹਦੇ ਨਾਲ, ਕਹਿੰਦਾ ਨਾਲ ਕੌਣ ਆਇਆ? ਮੈਂ ਕੋਈ ਨਹੀਂ ਆਇਆ, ਇੰਨੇ ਨੂੰ ਭੋਲੂ ਆ ਗਿਆ। ਕਹਿੰਦਾ ਤੁਸੀਂ ਇਹਦੇ ਨਾਲ ਆਏ? ਕਹਿੰਦਾ ਹਾਂਜੀ। ਕਹਿੰਦਾ ਘਰ ਜਾ ਕੇ ਲਾਂਭਾ ਦੇਈ, ਇੰਨੀ ਚੀਜ਼ਾਂ ਖਾਣੇ ਤੇ ਹਟਦਾ।
ਮੈਂ ਕਿਹਦਾ ਵਿਆਹ ਦਾ ਭਲਾ ਉਦੋਂ ਉਹ? ਹਾਂ, ਸਾਹਿਬਜ਼ਾਦਾਂ ਦੇ ਕੁੜੀ ਦਾ। ਉਧਰ ਡਾਕਟਰ ਆਇਆ ਵਾ ਤਾਂ ਪਕੌੜੇ ਲੁਕ ਲੁਕ ਕੇ ਖਾਵੇ ਡਾਕਟਰ ਤੇ।
ਪਕੌੜੇ ਤਾਂ ਖਾਧੇ ਨਹੀਂ, ਉਹ ਖਾਧੇ ਆਲੂ ਵਾਲੇ।
ਮੈਂ ਬੰਦਾ ਦੇਖਿਆ ਹੋਇਆ, ਪਤਾ ਤੈਨੂੰ ਕਹਿੰਦਾ ਤਾਂ ਮੈਂ। ਕਹਿੰਦਾ ਇਹ ਉਹ ਡਾਕਟਰ।
ਡਾਕਟਰ ਖੈਰ ਵਧੀਆ।
ਨਹੀਂ, ਡਾਕਟਰ ਤਾਂ ਵਧੀਆ, ਪਰਹੇਜ਼ ਤਾਂ ਤੈਂ ਰੱਖਣਾ।
ਨਹੀਂ, ਪਰਹੇਜ਼ ਰੱਖੀਦਾ ਹੁਣ।
ਲੈ ਬਈ।
ਭਾਵੇਂ ਉਦਾਂ ਹੀ ਹੋ ਗਿਆ, ਉਦਾਂ ਤਾਂ ਖਾਈ ਪੀਦਾ ਨਹੀਂ ਇੰਨਾ।
ਗਿਆ ਪਤੰਗ ਉਧਰ ਕੁੱਤੇ ਕੋਲ। ਅੰਦਰ ਵੜ ਕੇ ਚੱਕਣਾ ਨਹੀਂ ਇਹਨਾਂ ਨੇ ਹੁਣ, ਪਰਾਂ ਲੰਘ ਗਿਆ ਹੁਣ। ਉਹ ਚੜ ਗਏ, ਦੇਖ ਲੈ ਕੁੜੀ ਉੱਪਰ ਨੂੰ ਚੜ ਗਈ ਗੇਟ ਦੇ।
ਭਾਵੇਂ ਬਹੁਤ ਰੋਪੜ ਪਤੰਗੇ ਪਤੰਗ ਉੱਡਦਾ, ਮੈਂ ਤਾਂ ਗਰਦਨ ਮੈਂ ਤਾਂ ਗਰਦਨ ਪਰੇ ਹੱਥ ਰੱਖਿਆ।
ਬਹੁਤ। ਬਹੁਤ
ਲੋਕਾਂ ਨੇ ਹੁਣ ਪੱਕੇ ਹੀ ਮੋਟਰਸਾਈਕਲ ਨੂੰ ਲਵਾ ਲਿਆ ਮੂਹਰੇ, ਹੈ ਨਾ?
ਤਾਰ ਜੀ ਬਹੁਤ ਨੇ ਲਵਾ ਲਈ।
ਆ ਵੀ ਗਰਦਨ ਨਾ ਵੱਢ ਹੋਵੇ।
ਅੱਜ ਪਤੰਗ ਬਹੁਤ ਉੱਡਦੇ ਤੇ, ਅਸੀਂ ਰੋਪੜ ਗਏ ਅੱਜ ਬਹੁਤ। ਹਲੇ ਕੱਲ ਨੂੰ ਉਡੂਗੇ। ਅੱਜ ਨਿਆਣੇ ਸਕੂਲ ਗਏ ਵੇ ਬਹੁਤ। ਜਦ ਦੁਪਹਿਰੇ ਤੇ ਆਉਣਾ ਹੁਣ। ਹੁਣ ਮੌਸਮ ਸਾਫ਼ ਦੇ ਦੇਵੇ 2 ਦਿਨ ਕਾ।
ਚੱਲ ਬੋਲ ਪਾ ਕੱਪੜੇ।
ਤੂੰ ਆਹ ਕੋਟੀ ਜੀ ਪਾਈ ਐਡੀ ਬੜੀ।
ਮੈਂ ਤਾਂ ਰੋਪੜ ਤੇ ਆਇਆ।
ਹੁਣ ਤੈਨੂੰ ਚਮਕੌਰ ਸਾਹਿਬ ਨੂੰ ਲੈ ਕੇ ਜਾਣਾ ਉਹਨੇ, ਤੈਨੂੰ ਮਿੰਨਤਾਂ ਕਰਦਾ ਉਹ।
ਮੈਂ ਕੱਖ ਵੱਢਣੇ, ਮੈਂ ਚਲੇ ਜਾਣਾ ਤਾ ਮੈਂ।
ਜਿੱਦਾਂ ਤੂੰ ਮਿੰਨਤਾਂ ਕਰਦਾ, ਨਹੀਂ ਤਾਂ ਵੱਢ ਵੀ ਲਿਆਉਣੇ ਤੇ ਨੇ।
ਚੱਲ ਮੈਂ ਤੈਨੂੰ ਕੱਖ ਵਢਾ ਦਿੰਦਾ।
ਦੋ ਤਿੰਨ ਚਾਰ, ਨਾ ਮੈਂ ਕਹਿੰਦਾ, ਮੈਂ ਕੱਖ ਲਿਆਣੇ ਆ। ਉਹਨੂੰ ਕਹਿੰਦਾ, ਜੱਸੇ ਨੂੰ ਕਹਿੰਦਾ, ਕੋਈ ਨਹੀਂ ਲੈ ਆ ਜਾ। ਕਹਿੰਦਾ ਮੈਂ ਸਾਲੇ 4 ਦਿਨ ਦੇ ਕੱਖ ਵਢਾਏ, ਕਹਿੰਦਾ ਸਾਲਾ ਕਿਆਰੇ ਤੋਂ ਮੁੱਕੇ, ਕਹਿੰਦਾ ਮੈਂ ਕਿਹਾ
ਉਹੀ ਕੰਮ ਹੀ ਨਾ ਤੇਰੇ ਕਾ ਕਰਨਾ, ਕਹਿੰਦਾ ਆ ਜਾ।
ਬਸ ਉਹੀ।
ਹੁਣ ਤੇ ਕੱਲ ਨੂੰ ਵੀ ਵਿਆਹ ਏ ਉਹ, ਪਰਸੋਂ ਦਾ ਇੱਕ ਦਿਨ ਸੋਮਵਾਰ ਮਿੱਸਾ, ਮੰਗਲਵਾਰ ਨੂੰ ਫੇਰ ਮੇਲ ਆ।
ਕਹਿੰਦਾ ਮੈਂ ਵੀ ਭਾਰੀ ਜੀ ਭਰੀ ਪਾ ਲਈ, ਰੇੜੇ ਪਰੇ ਜਾਣੀ ਆ। ਕਹਿੰਦਾ ਮੈਂ ਰੇੜਾ ਤਾਂ ਮੂਹਰੇ ਖੜਾਉਣਾ, ਮੈਂ ਸ਼ਾਮ ਨੂੰ। ਕਹਿੰਦਾ ਜਦ ਮੈਂ ਦਾਦਾ ਕੋਲ ਆਇਆ, ਪਿੱਛੇ ਰੇੜਾ ਲਈ ਆਉ।
ਇਹ ਸਕੀਮ ਆ ਫਿਰ।
ਸਕੀਮ ਆ।
ਜੇ ਤੈਨੂੰ ਸਕੀਮ ਆ ਤਾਂ ਇਹਨੂੰ ਆ।
2 ਦਿਨ ਦੇ ਕੱਖ ਬਣਾਏ, 4 ਦਿਨ ਦੇ ਬਣਾ ਲਏ। ਕਹਿੰਦਾ ਮੈਂ ਕਿਹਾ ਵੀ ਇੰਨੇ ਕੱਖ ਇੰਨੇ ਕਿੰਨੇ ਕੁ ਡੰਗਰ ਆ।
ਜਵੀ ਤਾਂ ਗਈ ਹੁਣ ਹਨਾ?
ਹੈਂ?
ਜਵੀ ਗਿਰ ਗਈ।
ਹਾਂ।
ਗਲ ਜਾਣੀ ਥੱਲੇ ਦੇ।
ਮੇਰੇ ਘੱਟ ਗਿਰੀ ਹੈ।
ਤੇਰੇ ਹਵਾ ਨਹੀਂ ਪਈ, ਮੇਰੇ ਹਵਾ ਬਹੁਤ ਪਈ।
ਤੇ ਦੂਏ ਉਹਦੇ ਆ।
ਹਾਂ। ਅੱਛਾ ਬਾਬਾ, ਤੇਰੇ ਗਿਰ ਗਈ ਸਾਰੀ? ਬੱਲੇ ਬੱਲੇ, ਤੇਰੇ ਦੋਏ ਪਾਸੇ ਗਿਰ ਗਈ ਨਾ ਹਵਾ।
ਉਹ ਜਿਹੜੀ ਉਹ ਆ ਨਾ, ਜਿਹੜਾ ਬੀਜਣ ਉਹ, ਉਹਦਾ ਫਰਕ ਆ ਤੇ ਜਿਹੜੀ ਮੂਢਾ ਆ ਉਹ।
ਮੂਢਾ ਏ।
ਹਾਂ, ਮੂਢਾ ਏ, ਇੰਨੀ ਤਕੜੀ ਵੀ ਨਹੀਂ ਹੈਗੀ।
ਮੂਢਾ ਨਹੀਂ ਗਿਰਦੀ ਛੇਤੀ।
ਮੈਂ ਤਾਂ ਦੇਖਿਆ ਹੁਣ, ਮੈਂ ਕਿਹਾ ਵੀ ਇਹ ਤਾਂ 5-7 ਦਿਨ ਚ ਵੱਢ ਹੋ ਗਈ ਤਾਂ ਠੀਕ ਹੈ, ਨਹੀਂ ਤਾਂ ਫਿਰ ਖਰਾਬ ਹੋਣ ਲੱਗ ਜਾਣਾ ਇਹਨੇ। ਲਾ ਲਾ ਵਾਢਾ।
ਹੈਂ?
ਲਾ ਲਾ। ਹੁਣ ਤਾਂ ਚੱਲੂ ਨੇਰੀ ਕਾਰ ਸੇਵਾ ਹੀ ਚੱਲਣੀ ਮੇਰੇ ਹਿਸਾਬ ਗੈਲ ਤਾਂ।
ਪੰਮੇ, ਲੇਬਰ ਹੀ ਨਹੀਂ ਹੈਗੀ।
ਹਾਂ, ਲੇਬਰ ਵੀ ਨਹੀਂ ਹੈਗੀ ਬਾਈ। ਲੇਬਰ ਵੀ ਕਿਆ ਕਰੂ ਯਾਰ ਜੇ। ਲੈ, 800 ਰੁਪਏ ਕੁਆਂਟਲ ਦਾ ਦੱਸ। 1200-1300 ਰੁਪਏ ਕੁਆਂਟਲ ਦਾ ਨਹੀਂ ਕਿਹਾ ਤੈਨੂੰ?
ਭੋਲੀ ਚਾ ਚਲੀਏ।
ਪਰ ਇੱਕ ਗੱਲ ਆ, ਹੁਣ ਤੂੜੀ ਦਾ ਰੇਟ, ਇਹਦਾ ਰੇਟ ਵੱਧ ਜਾਣਾ ਜਵੀ ਦਾ ਹੁਣ। ਕਿਉਂਕਿ ਅਗਲੇ ਨੇ ਸਾਫ਼ ਜਵੀ ਮੰਗਣੀ ਹਰੇਕ ਨੇ। ਸਾਫ਼ ਮਿਲਣੀ ਨਹੀਂ, ਖੜੀ ਕਿਹਦੀ ਹੈ ਕਿਸੇ ਦੀ ਵੀ ਨਾ, ਬਾਈ ਆਉਂਦੇ ਵੀ ਗਿਰ ਗਈ, ਸੋਖਾਂ ਦੀ ਵੀ।
ਗੰਨਾ ਸਿੱਟਤਾ?
ਗੰਨੇ ਤਾਂ ਸਾਰੇ ਗੇਰ ਤੇ, ਬਰਸੀਨ ਦੇਖੀ?
ਆਹੋ, ਜਵੀ ਤਾਂ ਇੱਕ ਪਾਸੇ ਰਹੀ, ਗੰਨੇ ਸਿੱਟਤਾ।
ਮੈਂ ਵੱਢ ਕੇ ਲਿਆ ਦੋ ਭਰੀ।
ਮੈਂ ਤਾਂ ਸਾਲੀ ਆਹੀ ਆ।
ਖੜ ਕੇ ਨਾਲ ਨਾਲ ਦੇ ਅੱਜ ਦੇਖਿਆ ਮੈਂ ਤਾਂ ਜਾ ਕੇ। ਤੇ ਵੱਢ ਕੇ ਲਿਆ ਗੰਨਾ ਨਾਲ ਨਾਲ ਦੇ।
ਬਰਸੀਨ ਦੇਖੀ ਤੂੰ? ਉਧਰ ਸਾਡਾ ਗੰਨਾ, ਜਗਦੀਪ ਵਾਲਾ ਗੰਨਾ ਸਾਰਾ ਪਹੀ ਚ ਪਿਆ, ਉਹ ਚੱਕਣ ਲੱਗਿਆ ਉਹਦਾ ਦੇਵਰਾਜ।
ਹਾਂ ਹਾਂ।
ਮੈਂ ਤਾਂ ਮੇਰੇ ਵੀ ਦੋ ਥੱਬੇ ਚੱਕਦੀਂ ਹੁਣ। ਜਗਦੀਪ ਵਾਲਾ ਸਾਰਾ ਹੀ ਗਿਰ ਗਿਆ। ਉਹਦੇ ਪਿੱਛੇ ਰੱਸੀ ਪਿੱਛੇ ਹੀ ਲਈ ਆਉਂਦਾ ਉਹ ਲੰਬੀ ਉਹ। ਪਿੱਛੇ ਤੇ ਰੱਸੀ ਬੰਨ੍ਹ। ਲੈ, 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 ਲੈ।
ਭਾਈ, ਇਹ ਜਦ ਤੱਕ ਮੈਂ ਨਾਲ ਆ, ਇਹਨੇ ਮੁੜਨਾ ਨਹੀਂ। ਹਾਂ। ਇਹਨੂੰ ਜਿੰਨਾ ਮਰਜ਼ੀ ਮੋੜ ਲਓ, ਇਹਨੇ ਪਿੰਡ ਦੇ ਉੱਪਰ ਘੁੰਮਿਆ।
ਫੜ ਲਓ, ਫੜ ਲਓ, ਆਰ ਕੇ ਡੋਰ ਲਮਕਦੀ। ਲੈ, 2 ਦਿਨ ਹੀ ਲਾਈਟ ਆਉਣ ਦਿੱਤੀ ਇਹਨਾਂ ਨੇ। ਇਹ ਚ ਪਾ ਕੇ ਪਟਾਕੇ ਪਾਤੇ।
ਮੈਂ ਵੀ ਦੇਖਿਆ।
ਗੌਰ ਕਰਦਾ ਨਹੀਂ ਅਗਲਾ, ਕਹਿੰਦਾ ਵੀ ਇਹ ਪਿੱਛੇ ਤੇ ਭੱਜੀ ਵੀ ਆ ਸਿਆਲ ਕਰਕੇ। ਸ਼ਾਮ ਨੂੰ ਵੀ ਨਹੀਂ ਕਿਸੇ ਨੇ ਗੌਰ ਕਰੀ।
ਉੱਥੇ ਜਾ ਕੇ ਦੇਖਿਆ ਵੀ।
ਉਹ ਤਾਂ ਦੂਏ ਦਿਨ ਫਿਊਜ਼ ਲਾਇਆ। 24 ਘੰਟੇ ਇੱਕ ਨਹੀਂ ਬੈਠੇ ਰਹੇ ਬਿਨਾਂ ਲਾਈਟ ਤੇ। ਇਨਵੇਟਰ ਕਰਕੇ ਚੱਲੀ ਜਾਂਦਾ, ਕਿਹੜਾ ਕੋਈ ਪੱਖਾ ਚਲਾਉਣਾ। ਜਾ ਜਾਇਆ, ਇੰਨੀਆਂ ਮਿੰਨਤਾਂ ਕਰਦਾ ਤਾਂ ਮੁੜ ਵੀ ਆਉਣਾ ਤਾਂ। ਇਹਨੇ ਨਹੀਂ ਬਾਈ ਜਾਣਾ ਹੈਗਾ। ਉਹ ਦੇਖ। ਉਹ ਭੱਜ ਲਿਆ ਹੁਣ ਕੱਖਾਂ ਨੂੰ।
ਇਹਨੇ ਫਿਰ ਮੁੜ ਕੇ ਆ ਜਾਣਾ। ਪਤਾ ਹੁਣ।
ਮੈਂ ਵੀ ਨਿਬੇੜ ਤਾਂ ਛਟੀਆਂ ਤਾਂ ਐਮਐਲਏ ਸਾਹਿਬ ਨੇ, ਆਹੀ ਬਚੀਆਂ ਹੈ।
ਯਾਰ, ਬਚੀਆਂ ਕਿੱਥੇ, ਹੋਰ ਲੈਣ।
ਆਹੋ, ਲੈਣ ਗਿਆ ਵਾ ਕਹਿੰਦਾ। ਹਜੇ ਤਾਂ ਰੋਪੜ ਨੂੰ ਗਿਆ ਵਾ ਉਹ।
ਹਾਂ।
ਹੁਣ ਤਾਂ ਬਰਸੀਨ ਵਾਢਾ ਲਾਉਣਾ ਪੈਣਾ, ਜਵੀ ਤਾਂ ਗਈ ਆਈ। ਪਾਈ ਜਾਣੀ, ਹਫਤਾ ਪੈ ਜੂ, ਤਾਂ ਜ਼ਿਆਦਾ ਨਹੀਂ ਬਾਈ ਪੈਣੀ। ਉਹਨੇ ਗਲ ਜਾਣਾ ਹਫਤੇ 'ਚ।
ਇਹਨੂੰ ਪਾਣੀ ਲਾਉਣਾ ਤਾਂ।
ਉਹ ਬੂਟਾ ਗਿਰ ਗਿਆ ਜਿਹੜਾ ਖੜਾ ਕਰਿਆ ਤਾਂ ਵਿਚਾਰਾ, ਉਹ ਤਾਂ ਵੱਢਣਾ ਹੀ ਪੈਣਾ।
ਮੈਂ ਨਹੀਂ ਪੱਟਿਆ ਉੱਥੇ।
ਨਾ ਪੱਟ ਦੇਣਾ ਉਹ।
ਲਸਣ ਹੁਣ ਤਾਂ ਹੋਊਗਾ ਸੋਹਣਾ ਨਾ।
ਲਸਣ ਤਾਂ ਹੁਣ ਇੱਕ ਨੰਬਰ ਆ।
ਉਹਦੇ ਕਿੱਥੇ ਜਾ ਰਿਹਾ?
ਮੇਰੇ ਵਾਲੇ ਨੂੰ ਕੱਟ ਗਿਆ ਹੁਣ ਤਾਂ।
ਨਹੀਂ, ਆਹ ਤਾਂ ਠੀਕ ਜਿਹਾ ਹੀ ਆ।
ਨਹੀਂ, ਬਹੁਤ ਵਧੀਆ ਲਸਣ ਆ।
ਲੜਾਈ ਕੱਟੀ ਆ।
ਪਿਆਜ਼ ਲਾ ਹੁਣ ਤੂੰ ਵੀ ਤੂੰ। ਪਿਆਜ਼ ਤੇਰੇ ਲੇਟ ਹੁੰਦੇ ਆ। ਇਹ ਪਨੀਰੀ ਵੀ ਲਾ ਦੀਂ, ਥੋੜੀ ਆ, ਲਿਆ ਕੇ ਲਾ ਦੇ।
ਲਾ ਦਿੰਦੇ।
ਪਿਆਜ਼ ਫਿਰ ਤੇਰੇ ਲੇਟ ਹੋ ਜਾਣੇ।
ਕੱਖ ਦਾ ਤਾਂ ਡੱਕਾ ਨਹੀਂ ਹੈਗਾ।
ਪੰਜ ਤਾਂ ਗੜਾਈਆਂ ਕਰ ਲਈਆਂ। ਹੈ ਤਾਂ ਹੈਗਾ ਮਾੜਾ ਮੋਟਾ ਇੱਕ ਅੱਧਾ ਡੱਕਾ ਦੇ।
ਲੈ ਹੁਣ ਤੂੰ ਤਾਂ ਐਂ ਕਹਿੰਦਾ ਵੀ ਕੋਈ ਦਿਖੇ ਵੀ ਨਾ ਹੈ। ਦੇਖੀ, ਆ ਦੇਖ ਵੱਟ ਪਕੜਾ ਐ ਤਾਂ।
ਕੋਈ ਕੋਈ ਹੈਗਾ, ਮੈਂ
ਵੱਟ ਠੀਕ ਆ, ਵਿੱਚ ਗਿੱਲਾ ਆ, ਦੇਖ ਮੀਂਹ ਖਾਸਾ ਪੈ ਗਿਆ।
ਬਹੁਤ ਪੈ ਲਿਆ। ਆਹ ਤਾਂ ਮੈਂ ਗੜਾਈ ਕਰੂੰਗਾ ਫਿਰ, ਹਲੇ ਅਟਕ ਕੇ ਕਰੂੰਗਾ।
ਜੇ ਕਿਤੇ ਇਹੀ ਹਵਾ 20 ਦਿਨ ਤੱਕ ਆ ਜਾਂਦੀ, ਫੇਰ ਕਣਕਾਂ ਖਰਾਬ ਕਰਤੀਆਂ ਤੀਆਂ। ਹਲੇ ਤਾਂ ਪਤਾ ਤਾਂ ਹੈ ਨਹੀਂ ਜੇ ਰੱਬ ਦੇ ਘਰ ਦਾ, ਊਂ ਗੱਲ ਕਰਦਾ। ਉਹ ਗੰਨਾ ਦੇਖ ਲੈ ਤੇਰਾ ਐ ਖੜਾ ਤਾਂ ਸਾਰਾ।
ਦੇਖ ਲੈ ਲੰਬਾ ਪਾਇਆ ਪਿਆ।
ਦੇਖ ਲੈ ਸਾਰਾ ਆਲਮਾਲ ਕਰਤਾ।
ਵੱਢ ਕੇ ਲਿਆ, ਸੜਕ ਦੇ ਉੱਪਰ ਪਿਆ ਤਾਂ ਲੰਬਾ।
ਉਹੀ ਕਹਿੰਦਾ ਵੀ ਦੇਖ ਲੈ ਸਾਰਾ ਆਲਮਾਲ ਕਰਤਾ। ਕਣਕਾਂ ਵੀ ਗੇਰ ਦਿੰਦੇ ਨੇ ਜੇ ਕਿਤੇ 10-20 ਦਿਨ ਤੱਕ ਹਵਾ ਆਉਂਦੀ।
ਸਭ ਕਾਫੀ ਫਰਕ ਪੈਣਾ।
ਚੱਲ ਆ ਬੂਟਾ ਤਾਂ ਹੁਣ ਵੱਢ ਏ ਦੇਣਾ ਹਾਂ।
ਉਹ ਇਹ ਤਾਂ ਵੱਢ ਏ ਹੋਣਾ, ਇਹ ਤਾਂ ਖੜਾ।
ਪਰ ਮੈਂ ਤਾਂ ਸੋਚਿਆ ਤਾਂ ਵੀ ਚੱਲ ਬਾਜੂ।
ਨਹੀਂ, ਫਿਰ ਆਹ ਟੋਆ ਪੱਟ ਕੇ ਚੰਗੀ ਤਰ੍ਹਾਂ ਥੱਲੇ ਨੂੰ ਕਰ ਦੇ।
ਲੈ ਹੁਣ ਥੱਲੇ ਨੂੰ ਜੜ ਥੋੜੋ ਜਾਣੀ ਐ ਇਹਦੀ।
ਵੱਢ ਕੇ ਵਾਲੇ ਦਾ ਛਾਂ ਕੇ।
ਉਹ ਜੱਸੇ ਦੇ ਵੀ ਖਾਸੇ ਗਿਰੇ ਵੇ ਆ।
ਹੋਰ।
ਉਹਦੇ ਇਹਨੇ ਫੇਰ ਉਹੀ ਆ ਜਿਹੜੇ ਪਹਿਲਾਂ ਗਿਰੇ ਵੇ ਤੋਂ ਖੜੇ ਕਰੇ ਆ ਇਹਨੇ, ਉਹ ਹੁਣ ਫੇਰ ਗਿਰ ਗਏ।
ਬਹੁਤ ਗਿਰ ਗਏ ਨੇ। ਫਿਰ ਮੇਰੇ ਵੀ ਗਿਰ ਗਏ ਹੋਣੇ।
ਤੇਰੇ ਤਾਂ ਕੋਈ ਨਹੀਂ ਦਿਖਦਾ, ਇਹਦੇ ਹੀ ਦਿਖਦੇ ਆ। ਆ ਬੈਣਾਂ ਆਈਆਂ ਮੇਰਾ ਰਾਤ ਦੀਆਂ।
ਬੈਣੀ ਆ ਸਾਡੇ।
ਇਹਦੇ ਹੀ ਆ, ਤੇਰੇ ਨਹੀਂ ਹੈਗੇ। ਕਣਕ ਨੇ ਠੀਕ ਹੋਣਾ ਹੀ ਆ, ਟਾਈਮ ਗੱਲ, ਵਕਤ ਗੱਲ ਆ, ਸਭ ਕੁਝ ਠੀਕ ਹੋਈ ਜਾਂਦਾ।
ਤੇਲੇ ਦੀ ਸਪਰੇਅ ਕਰ ਕਰਾਂ।
ਤੇਲੇ ਦੀ ਹਲੇ ਰੁਕ ਜਾ, ਹਲੇ ਕਿਹੜੇ ਗਰਮੈਸ਼ ਆ। ਜਿੱਦਣ ਗਰਮੀ ਜੀ ਪੈ ਗਈ, ਜਦ ਤੇਲੇ ਦੀ ਕਰੀਂ। ਹਜੇ ਤਾਂ ਆ ਦੇਖ ਟੇਢੀ, ਤੈਨੂੰ ਕਿਹਾ ਤਾਂ ਹੈਗਾ ਵੀ ਆਹ ਦੇ ਇੱਧਰ ਦੇਖ ਬੀਰ ਵਾਲੀ ਕਿੰਨੀ ਟੇਢੀ ਕਰਤੀ ਵਿੱਚ। ਉਹ ਤਾਂ ਮੇਰੇ ਗੇਰੀ ਵੀ ਆ। ਇਹ ਉਹੀ ਤਾਂ ਦੱਸਦਾ ਵੀ ਜੇ ਕਿਤੇ ਮਹੀਨੇ ਨੂੰ ਹੁੰਦੀ, ਫੇਰ ਦੇਖਦਾ ਤੂੰ। ਲੰਬੀਆਂ ਪਾ ਦੇਣੀ ਤੀਆਂ ਕਣਕਾਂ। ਇਹ ਤਾਂ ਹਲੇ ਇਹਨਾਂ ਨੇ ਤਾਂ ਚੱਲ ਟਾਈਮ ਬਹੁਤ ਹੈ ਨਾ, ਫੇਰ ਖੜੀਆਂ ਹੋ ਜਾਣਾ। ਕਣਕ ਦੋ ਵਾਰੀ ਰੇਹ ਨਹੀਂ ਪਾਇਆ?
ਇੱਕੋ ਵਾਰੀ ਪਾਇਆ ਹੋਇਆ।
ਫੇਰ ਤਾਂ ਹੀ ਮੰਗਦੀ, ਮੈਂ ਤਾਂ ਦੋ ਵਾਰੀ ਪਾਤਾ ਦੇਖ, ਇੱਕ ਪਾਣੀ ਤੇ ਪਹਿਲਾਂ, ਇੱਕ ਪਾਣੀ ਲਾ ਕੇ ਜਦੇ ਬਾਅਦ ਚ। ਇੰਨੇ ਚ ਕਣਕਾਂ ਐਨ ਵਧੀਆ ਆਪਣੀ, ਮੁੜ ਕੇ ਕਣਕ ਨੇ ਉਹ ਨਹੀਂ ਮੰਗਿਆ। ਆਹ ਦੇਖ ਲੈ ਕਿੰਨੀ ਟੇਢੀ ਹੋ ਗਈ ਸਾਰੀ ਉਹ ਐਨ।
ਹੋ ਜਾਣਾ ਇਹ ਤਾਂ ਖੜੀ।
ਨਾ ਨਾ, ਕੋਈ ਚੱਕਰ ਨਹੀਂ।
ਜੇ ਯਾਰ ਨਿਸਰੇ ਦਾਣਾ ਪੈਣ ਲੱਗ ਰਿਹਾ, ਜੇ ਚਾਰ ਗਿਰ ਜਵੇ ਫਿਰ ਔਖਾ।
ਅਸੀਂ ਉਹ ਉੱਥੇ ਦੇਖਿਆ ਅੱਜ ਖਾਬੜੇ ਆ, ਉੱਥੇ ਦੂਈ ਸਰੋਂ ਤੀ ਉਹ ਜਿਹੜੀ ਫਲੀਆਂ ਜੀ ਵਾਲੀ ਹੁੰਦੀ ਆ, ਉਹ ਸਾਰੀ ਸਾਰੀ ਲੰਬੀ ਪਈ। ਸਰੋਂ ਤਾਂ ਤੇਰੇ ਵਾਲੀ ਵੀ ਖਾਸੀ ਹਿਲਾਤੀ ਹੂੰ।
ਲੰਬੀ ਤਾਂ ਪਾਈ ਪਈ। ਲੰਬੀ ਪਾਈ ਪਈ ਯਾਰ।
ਉਹੀ ਕਹਿੰਦਾ ਮੈਂ। ਚੱਲ ਜਵੀ ਦਾ ਤਾਂ ਕੁਛ ਨਹੀਂ ਵਿਗੜਦਾ, ਇੰਨੀ ਕੁ ਤਾਂ ਜਵੀ ਤਾਂ ਮੇਰੀ ਸਾਰੀ ਲੰਬੀ ਪਈ ਆ।
ਬੂਟਾ ਮੇਰਾ ਵੀ ਨਾ ਕੋਈ।
ਤੇਰਾ ਬੂਟਾ ਗਿਰ ਕੇ ਜਾਣਾ ਕਿੱਥੇ ਤਾਂ ਇਹਨਾਂ ਨੇ। ਉਹ ਜਨਰੇਟਰ ਚੱਲਦਾ। ਸਰੋਂ ਸਰੋਂ ਹੋ ਗਈ ਖਾਸੀ ਟੇਢੀ ਜੀ।
ਖੜੀ। ਹੋ ਜਾਣੀ ਖੜੀ।
ਖੜੀ ਤਾਂ ਹੋ ਜਾਣੀ।
ਪਾਣੀ ਲਾ ਦਿੰਦਾ ਫਿਰ ਜ਼ਿਆਦਾ ਕੰਮ ਖਰਾਬ ਹੋ।
ਫਿਰ ਤੈਨੂੰ ਰੋਕ ਤਾਂ ਦਿੱਤਾ ਵੀ ਉਦੋਂ ਪਾਣੀ ਨਾ ਲਾਈਂ।
ਪਾਣੀ ਲਾਉਣ ਲੱਗਿਆ ਤਾਂ ਮੈਂ।
ਇਹ ਬੂਟੇ ਛਾਂਗ ਤੇ ਥੱਲੇ ਤੇ ਮੈਂ ਦੇਖ ਲਾ ਸਾਰੇ।
ਨਾ ਵਧੀਆ।
ਚਾਰ ਡੇਢ ਲਾਇਆ ਵਾ, ਦਾਤੀ ਨਾਲੇ ਸਾਫ਼ ਕਰਤੇ ਥੱਲੇ।
ਵਧੀਆ, ਵਧੀਆ। ਠੀਕ ਆ।
ਬਾਕੀ ਹੁਣ ਚੱਲਣਾ ਨਾ ਚੱਲਣਾ ਇਹਨਾਂ ਦੀ ਮਰਜ਼ੀ ਆ।
ਚੱਲਣਾ ਹੀ ਇਹਨਾਂ ਨੂੰ ਕਿਆ ਹੋਇਆ ਵਾ ਹੁਣ?
ਹੁਣ ਤਗੜੇ ਜਿਹੇ ਨਹੀਂ ਹੱਜੇ ਲੱਗਦੇ ਸਾਲੇ।
ਤਗੜੇ ਵੀ ਖੁਰਾਕ ਘੱਟ ਪਾਈ ਆ।
ਖੁਰਾਕ ਤਾਂ ਬਥੇਰੀ ਪਾਈ ਆ।
ਫੇਰ?
ਕੱਢ ਦਿੰਦਾ ਹੋਰ ਥੈਲਾ।
ਲੈ ਹਾਂ, ਉਹ ਟਾਈਮ ਤਾਂ ਲੱਗਣਾ ਹੀ ਆ ਯਾਰ, ਕਿਸੇ ਵੀ ਚੀਜ਼ ਨੂੰ ਆ। ਸਰੋਂ ਸਾਲੀ ਥੋੜੀ ਜਿਹੀ ਬਾਜੀ ਜੀ ਕਰਤੀ।
ਉਹ ਪਹਿਲੇ ਹੀ ਟੇਢੇ ਤੇ ਮੈਂ ਕਹਿੰਦਾ ਕਰਤੇ ਦੋ।
ਹਾਂ, ਉਧਰਲੀ ਤਾਂ ਹਵਾ ਹੀ ਨਹੀਂ ਚੱਲੀ, ਦੱਖਣ ਚੱਲਿਆ। ਉਹ ਪੈਣਾ ਹੀ ਆ, ਚੱਲਿਆ ਤਾਂ ਦੱਖਣ ਆ। ਸਾਰੇ ਬੂਟੇ ਦੱਖਣ ਨੂੰ, ਗੰਨਾ ਦੱਖਣ ਨੂੰ, ਸਭ ਕੁਝ ਦੱਖਣ ਨੂੰ ਗਿਰਿਆ। ਉਹ ਤਾਂ ਪੈਣਾ ਹੀ ਆ।
ਪਰ ਉਹ ਗੋਗੇ ਹੋਰਾਂ ਦਾ ਹੋ ਜਾਣਾ ਖੜੀ ਨਹੀਂ ਤਾਂ।
ਹਾਂ, ਹਾਂ।
ਕਰਨੇ ਦੇ ਚੱਕ ਲੈਣੀ। ਖਾਣੇ ਜੋਗੀ ਹੋ ਜਾਂਦੀ ਵਧੀਆ ਹਨਾ।
ਚੱਲ। ਵੱਢ ਕੱਖ ਹੁਣ।